ਕਰ ਲੈ ਯਾਰ, ਪ੍ਰਭ ਬੂਟੇ ਨੂੰ ਪਾਣੀ ਪਾ ਦੇ ਪੁੱਤ। ਹੈਂ, ਆਹ ਧੋਣ ਵਾਲੇ ਕੱਪੜੇ ਲਾ ਕੇ ਰੱਖਦਾ, ਆਹ ਧੋਣ ਵਾਲੇ ਕੱਪੜੇ ਸੁੱਟਦਾ ਮਸ਼ੀਨ 'ਚ।
ਹਾਂਜੀ। ਨਹੀਂ ਨਹੀਂ, ਪਾਉਣੇ ਮੈਂ।
ਆ ਗੰਦਾ ਸੂਟ ਆ ਸਾਰਾ।
ਆਹ ਪਾਉਣੇ ਮੈਂ।
ਆਹ ਸਨੋਈ ਨੇ ਵੇ ਰੋਟੀ ਲੈ ਕੇ ਕਿੱਥੇ ਸੁੱਟੀ ਆ। ਆਹ ਹੁਣ ਪਾ ਲਾ ਨਾ, ਗੰਦੇ ਹੋ ਗਏ, ਲ- ਧੋਣੇ ਪਾ ਦਿੰਨੀ ਆ।
ਆਹ ਪੈਂਟ ਵੀ ਧੋਣ ਵਾਲੀ ਜਾਵੇ, ਗੰਦੀ ਹੋਈ ਪਈ ਥੱਲੇ।
ਕਿੱਥੋਂ ਗੰਦੀ ਹੋ ਗਈ ਆ?
ਇੱਧਰ ਵੇਖੋ, ਆਹ ਕੀ ਬਣਿਆ ਪਿਆ।
ਆ ਉਹ ਮਿੱਟੀ ਲੱਗੀ ਮਾੜੀ ਜਿਹੀ, ਝਾੜ ਦੇ।
ਫੜੋ, ਧੋ ਦੋ।
ਉਦਾਂ ਹੀ ਪੈਂਟਾਂ ਕਿਤੇ ਸੌਖੀਆਂ ਸੁੱਕਦੀਆਂ, ਮੁੜ ਕੇ ਸਿਰਦੀਆਂ ਹੈਗੀਆਂ ਪੁੱਤ। ਹੈਂ, ਸਿਆਲ ਆ। ਦੂਜੀ ਕਾਲੀ ਪਾ ਲਾ ਹੁਣ ਘਰੇ ਫਿਰ। ਇਹ ਧੋ ਦੇਣੀ, ਤੋੜਦਾ ਮਸ਼ੀਨ 'ਚ।
ਓ ਮਾਈ ਗॉड, ਆਵੇ ਪਾਇਆ ਮੈਂ ਲੋਰ ਵਾਲੇ। ਹਾਲੇ ਗਰਮੀ ਆ, ਹਾਲੇ ਪਾਇਆ ਮੈਂ, ਬਾਅਦ ਚ ਪਾ ਲੈਣਾ।
ਹਾਏ ਕਿੰਨਾ। ਅੱਛਾ, ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਮੇਰੇ ਵੱਲੋਂ ਗੁੱਡ ਮਾਰਨਿੰਗ। ਤੇ ਆਪ ਬਣਾਉਣੀ ਸੱਚ ਬਣਾਉਣਾ ਵਿੱਚ ਚੇਤਾ ਆ ਗਿਆ। ਤੇ ਅੱਜ ਦੇ ਵਲੌਗ ਦੀ ਸ਼ੁਰੂਆਤ ਕਰਦੇ ਹਾਂ ਆਪਾਂ। ਟਾਈਮ ਹੋ ਚੁੱਕਾ ਸਵੇਰ ਦਾ, ਗਿਆਰਾਂ ਵੱਜ ਗਏ ਨੇ ਤੇ ਵਲੌਗ ਸ਼ੁਰੂ ਹੁਣ ਆਪਾਂ ਗਿਆਰਾਂ ਵਜੇ ਕਰਨ ਲੱਗੇ ਹਾਂ, ਕਿਉਂਕਿ ਅੱਜ ਆਪਾਂ ਉੱਠੇ ਹੀ ਲੇਟ ਹਾਂ।
ਰੋਟੀ ਪਾਣੀ ਬਣਾ ਲਿਆ?
ਰੋਟੀ ਬਣ ਗਈ, ਚੌਲ ਬਣਾਏ ਲੂਣ ਵਾਲੇ। ਆਹਾ ਹਾ, ਕਾਹਨੂੰ ਗੱਲਾਂ ਕਿਤੇ ਮਾਰੋ, ਟੇਸਟੀ।
ਲਿਆਓ ਭਾਈ।
ਪਹਿਲਾਂ ਨਹਾ ਕੇ ਆਓ, ਨਹਾ ਕੇ ਆਵੇਂਗਾ ਤੇ ਫਿਰ ਚੌਲ ਬਣਾ- ਮਿਲਨੇ ਆ ਇੱਥੇ, ਫਿਰ ਖਾਣੇ ਬਹਿ ਕੇ ਰੋਟੀ ਆਰਾਮ ਨਾਲ।
ਐਵੇਂ
ਆਹ ਕਾਲ ਤੈਨੂੰ ਕਿਹਾ ਸੀ ਡਸਟਬਿਨ ਚ ਸੁੱਟ ਦੀ।
ਨਹਾਉਣਾ ਮੈਂ, ਟਾਈਮਰ ਲਾ ਦੋ।
ਆਹੋ, ਟਾਈਮਰ ਲਾ ਲਓ।
ਮਿੰਟਾਂ ਦੋਵਾਂ ਨਹਾਉਣਾ ਮੈਂ।
ਅੱਛਾ ਠੀਕ ਹੈ, ਚੰਗੀ ਤਰ੍ਹਾਂ ਨਹਾ ਕੇ ਆਉਣਾ ਪੁੱਤ।
ਗਿਨੀਜ਼ ਵਰਲਡ ਰਿਕਾਰਡ।
ਆਹੋ, ਪੈਦਾ ਕਰਨਾ ਨਾ, ਵਰਲਡ ਰਿਕਾਰਡ ਪੈਦਾ ਕਰਨਾ ਇਹਨੇ। ਤੇ ਉਹ ਬਣਾਈ ਦਾ ਸਾਰੀ ਪੈਦਾ ਕਰਨਾ ਕਹੀ ਚੱਲਣੀ।
ਪੈਦਾ ਨਹੀਂ ਕਰੀਦਾ, ਬਣਾਈਦਾ।
ਅੱਜ ਹੈਗਾ ਸੀ ਠੱਠੇ ਮੇਲੇ ਮੇਲਾ ਤੇ ਮੇਲੇ ਤੇ ਪ੍ਰਭ ਨੂੰ ਨਾਨੀ ਇਹਦੇ ਨੇ ਕਿਹਾ ਸੀ ਵੀ ਆ ਜਾ।
ਮੇਲੇ।
ਇਹ ਸਵੇਰ ਦਾ ਢੀਠ ਹੋਇਆ, ਕਹਿੰਦਾ ਨਹੀਂ ਜਾਣਾ, ਨਹੀਂ ਜਾਣਾ। ਤੇ ਮੈਂ ਇਹਨੂੰ ਕਿਹਾ ਸੀ, ਮੈਂ ਜੇ ਜਾਣਾ ਤੇ ਆਪਦੇ ਕੰਮ ਕਰਨ ਨਿਬੇੜ ਲਾ ਤੇ ਚਲੇ ਜਾ।
ਮੈਂ ਨਹੀਂ ਕਿਹਾ, ਇੰਨਾ ਹੀ ਕਿਹਾ।
ਲੱਗੀ ਸਮਝ? ਤੈਨੂੰ ਇਹ ਕਿਹਾ ਸੀਗਾ ਤੇ ਤੂੰ ਨਹੀਂ ਤਿਆਰ ਹੋਇਆ।
ਉਹਨਾਂ ਦਾ ਦੋ ਵਾਰਾਂ ਫੋਨ ਆ ਗਿਆ, ਪ੍ਰਭ ਕਿੱਥੇ ਆ? ਮੈਂ ਕਿਹਾ ਆਵੇ ਆਉਣ ਲੱਗਾ, ਤੁਰਨ ਲੱਗਾ।
ਕੌਣ ਆਂਦੇ?
ਨਾਨੂ।
ਨਾਨੂ। ਤੂੰ ਭਾਵੇਂ ਲਾਇਆ ਹੋਵੇ, ਉਹ ਤੇ ਮੇਲੇ ਗਏ ਹੋਣੇ ਆ।
ਨਾ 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 ਨਾ, ਆਂਦੇ ਆਂਦੇ ਫਿਰ ਸਿੱਧਾ ਗੁਰਦੁਆਰੇ ਆ ਜੀ।
ਹਾਂ, ਅੱਛਾ, ਹੂੰ,
ਮੈਂ ਕਿਹਾ ਠੀਕ ਆ।
ਅੱਛਾ ਅੱਛਾ, ਠੀਕ ਹੈ। ਹੁਣ ਇਹ ਨਹੀਂ ਨਾ ਪਤਾ ਕਿ ਪਾਪਾ ਨੇ ਵੀ ਉੱਥੋਂ ਕਦੋਂ ਆਉਣਾ ਵਾ ਕਿ ਨਹੀਂ ਆਉਣਾ, ਕਦੋਂ ਕੁ ਆਉਣਾ ਵਾ। ਵੈਸੇ ਕਹਿੰਦੇ ਬੱਲੇ ਵੀ ਰਿੱਕੇ ਵਾਲੇ ਵੇ ਹਸਪੀਟਲ 'ਚ ਚੱਲੇ, ਉੱਥੇ ਥੋੜਾ ਜਿਹਾ ਟੈਸਟ ਟੁਸਟ ਕਰਵਾਉਣੇ ਸੀਗੇ ਸ਼ਾਇਦ, ਤੇ ਉਹ ਕਰਵਾਉਣ ਚੱਲੇ ਆ। ਤੇ ਜੇ ਤੇ ਉੱਥੋਂ ਟਾਈਮ ਨਾਲ ਫ੍ਰੀ ਹੋ ਗਏ ਹੁਣ, ਉਹਨਾਂ ਨੇ ਕੀ ਪਤਾ ਕਦੋਂ ਆਉਣਾ, ਤਿੰਨ ਵਜੇ ਆਉਣਾ, ਦੋ ਵਜੇ ਆਉਣਾ ਹੈਂ।
ਹੂੰ ਹੂੰ
ਤੇ ਤੂੰ ਮੇਲੇ ਚਲੇ ਗਿਆ ਤੇ ਉਹ ਤੈਨੂੰ ਉਡੀਕਦੇ ਰਹਿਣਗੇ ਹਨਾ।
ਹੂੰ ਹੂੰ
ਮੈਂ ਤੈਨੂੰ ਫੋਨ ਕਰਤੇ ਕਰੂੰ ਮੁੜ ਕੇ, ਤੈਨੂੰ ਕਿੱਥੇ ਲੱਭਦੇ ਫਿਰਨਗੇ।
ਹੂੰ ਹੂੰ।
ਤੇ ਆ ਜਾ ਮੜੇ ਚੌਲ ਭਾਵੇਂ ਮੇਰੇ, ਆ ਜਾ ਵੇਖ ਕੇ ਆਈਏ। ਆ ਜਾ ਭੱਜ ਆ ਜਾ।
ਜਾਓ ਜਾਓ, ਜੋ ਕਾਂ ਹੋ ਜੋ ਕਾਂ ਨਾ ਲਿਆ।
ਨਹੀਂ ਨਾ ਵੀ ਲਿਆ ਇੱਥੇ। ਅਰੇ ਵੜਿਆ ਹੀ ਨਹੀਂ ਨਹਾਉਣ ਗੰਦੀ ਲਾ। ਚੌਲ ਬਣ ਗਏ ਮੇਰੇ।
ਵਾਹ ਵਾਹ ਵਾਹ।
ਇਹ ਕੀ ਹੁੰਦਾ ਨਖਰੇ ਨਵੇਂ ਹੀ।
ਚੱਲਿਆ ਮੈਂ ਨਹਾਉਣ।
ਚੌਲ ਚੌਲ ਬਣ ਗਏ ਮੇਰੇ ਤੇ ਮੇਰੀ ਟੋਪੀ ਚੌਲ ਵੇਲਾ ਬਣਾਏ ਕੀ ਆਹ
ਉਹਦੇ ਵਾਂਗੂ ਡੈਡੀ ਲਾਈਵ ਹੋਏ ਹੋਏ ਨੇ, ਲਾਈਵ ਹੋਏ ਹੋਏ ਨੇ ਡੈਡੀ। ਕੀ ਕਰ ਰਹੇ? ਨਹਾ ਰਹੇ ਨੇ।
ਮੈਂ ਹੀ ਲਾਈਵ ਹੋ ਜਾਣਾ ਜਾ ਕੇ ਤੁਹਾਡੀ ਆਈਡੀ ਤੇ।
ਹਾਂ, ਸਹੀ ਆ, ਤੂੰ ਏਦਾਂ ਬਾਥਰੂਮ 'ਚ ਤੁਰਿਆ ਤੁਰਿਆ ਜਾਂਦਾ, ਲੈ ਜਾ ਫੋਨ ਤੇ ਨਾਲ ਹੀ ਲਾਈਵ ਹੋ ਜਾ ਇੱਥੇ ਜਾ ਕੇ। ਤੇ ਚੌਲ ਅੱਜ ਮੈਂ ਇੰਨੇ ਵਧੀਆ ਮੈਨੂੰ ਵੇਖਣ 'ਚ ਲੱਗ ਰਹੇ ਨੇ, ਇਹਦੇ 'ਚ ਪਾਈ ਮੈਂ ਗੋਭੀ। ਅੱਜ ਆਪਾਂ ਆਪਾਂ ਉਹ ਕਹਿੰਦੇ ਹੁੰਦੇ ਨਾ ਪੁਲਾਓ, ਪੁਲਾਓ ਬਣਾਇਆ ਪੁਲਾਓ, ਕਿਉਂਕਿ ਨਮਕੀਨ ਚੌਲ ਤੇ ਵੈਸੇ ਸਿੱਧੇ ਸਿੰਪਲ ਹੁੰਦੇ ਆ, ਪਰ ਅੱਜ ਵਿੱਚ ਆਪਾਂ ਪਾਏ ਮਟਰ, ਮਟਰਾਂ ਵਾਲੇ ਮਟਰ ਪਾਏ ਆ, ਗੋਭੀ ਪਾਈ ਆ ਤੇ ਦੂਜਾ ਬਾਕੀ ਨਾਰਮਲ ਚੀਜ਼ਾਂ ਤੇ ਤੁਹਾਨੂੰ ਪਤਾ ਜਿਹੜੀਆਂ ਹੁੰਦੀਆਂ ਹੀ ਹੁੰਦੀਆਂ ਵਾ।
ਖਾਣ ਚ ਨਹੀਂ ਆਉਂਦੀ। ਨਹੀਂ, ਉਹ ਨਹੀਂ ਕਹਿੰਦੇ ਹੁੰਦੇ, ਉਹ ਨਹੀਂ ਕਹਿੰਦੇ। ਸਿੱਧੇ ਵਿਚਾਰੇ।
ਤੇ ਮਟਰ ਗੋਭੀ ਵਾਲੇ ਚੌਲ ਬਣਾਏ ਆ ਅੱਜ ਆਪਾਂ।
ਹਾਏ ਨੀ ਠਾਰਤਾ, ਹਾਏ ਨੀ ਸੱਚੀ ਠਾਰਤਾ।
ਹਾਰ ਤਾਂ ਤੇ ਜਾ ਨਾ ਫਿਰ। ਤੇ ਅੱਜ ਨਾ ਮੈਂ ਨਾ ਵੀਡੀਓ ਆਈ ਨਾ ਕ- ਜਦੋਂ ਪਰਸੋਂ ਪਾਰਟੀ ਗਏ ਨਾ, ਤੇ ਉੱਥੇ ਇੱਕ ਘੋੜਿਆ ਸੀ ਤੇ ਪ੍ਰਭ ਦੇ ਉੱਤੇ ਚੜ ਗਿਆ, ਇੱਕ ਵੀਡੀਓ ਬਣਾਈ ਤੇ ਐਦਾਂ ਬੜਾ ਵਧੀਆ ਮੈਂ ਵੀਡੀਓ ਤੇ ਗਾਣਾ ਲਾ ਕੇ ਪਾਇਆ, ਭਾਬੀ ਪਾ ਦੇ ਸੁਰਮਾ ਨੀ ਤੇਰੇ ਦਿਓਰ ਤੁਰਨਾ। ਤੇ ਇੰਨਾ ਮਾਮੇ ਦਾ ਫੋਨ ਆ ਗਿਆ ਸਵੇਰੇ ਸਵੇਰੇ, ਮਾਮਾ ਕਹਿੰਦਾ ਹਾਂ ਹੈ ਤੂੰ ਇਹਨੂੰ ਕਿਹਦਾ ਸਰਬਾਲਾ ਬਣਾਤਾ ਸੀ? ਉਹਨੂੰ ਵਿਚਾਰੇ ਨੂੰ ਇਹ ਤੇ ਪਤਾ ਨਹੀਂ ਵੀ ਸਰਬਾਲਾ ਨਹੀਂ, ਇਹਨੂੰ ਆਂਦੇ ਆ ਸੁਰਮਾ ਪਵਾਈ ਵਾਲੀ ਰਸਮ ਹੈ।
ਓਏ ਰੁਕ।
ਕੀ ਹੋਇਆ? ਤੇ ਆਹੋ ਹਾਏ ਹਾਂ, ਇਹ ਇੰਨਾ ਕੁ ਵੈਸੇ ਟੁੱਟਾ ਹੀ ਆ।
ਆਹ ਵੇਖਿਆ ਜੇ ਤੁਸੀਂ ਕੀ ਹੋਇਆ ਭਲਾ? ਇਹ
ਨਾ ਕਰ ਨਾ ਕਰ।
ਟੁੱਟਾ ਨਹੀਂ ਆ। ਉਹ ਯਾਰ ਠੰਡੇ ਹੱਥ ਲਾਈ ਜਾਂਦੇ। ਉਹ ਟੁੱਟਾ ਨਹੀਂ, ਇੱਥੇ ਅੱਗੇ ਇੰਨੀ ਵੇਥ ਹੀ ਉਹ ਸਾਰੀ ਦੱਬ ਆ ਗਈ ਥੱਲੇ।
ਹਾਂ ਹਾਂ, ਖਾਣ ਆ ਗਿਆ ਕਲੈਣ ਆ, ਕਲੈਣ ਆ।
ਇਹ ਥੱਲੇ ਆਉਣ ਹੀ ਵਾਲਾ ਹੀ ਆ, ਇਹ ਠਾਣ ਨੂੰ ਆਉਣੀ ਵਾਲੀ ਥੋੜਾ ਚਿਰ ਆ।
ਤੇ ਮੁੜ ਕੇ ਮਾਸੀ ਦਾ ਫੋਨ ਆ ਗਿਆ, ਆਂਦੀ ਆਂਦੀ ਤੂੰ ਮੁੰਡੇ ਦਾ ਕੱਲੀ ਕੱਲੀ ਵਿਆਹ ਕਰਤਿਆ। ਮੈਂ ਕਿਹਾ ਭੈਣਾ ਅੱਜ ਕੱਲ੍ਹ ਰਿਵਾਜ ਨਹੀਂ ਹੈਗਾ ਕਿਸੇ ਦਾ ਖਰਚਾ ਕਮਾਉਣ ਕਰਾਉਣ ਦਾ। ਤੇ ਨਾਲੇ ਮੈਂ ਕਿਹਾ ਮੈਂ ਤੁਹਾਨੂੰ ਅਗਲੇ ਵਿਆਹ ਦੇ ਦੱਸੂਗਾ, ਅੱਜ ਕੱਲ੍ਹ ਤੈਨੂੰ ਪਤਾ ਰਿਸ਼ਤੇ ਘੱਟ ਹੀ ਨਿਭਦੇ, ਇਹਦਾ ਕੀ ਪਤਾ ਕਿਹੜੇ ਵੇਲੇ ਤਲਾਕ ਦੇ ਦੇਣਾ, ਮੁੜ ਕੇ ਤੁਸੀਂ ਆਖੋਗੀਆਂ ਦੂਰਾ ਖਰਚਾ ਪਵਾਇਆ।
ਇੱਥੋਂ ਮੇਰੀ ਫੂਕ ਆ ਉਥੋਂ ਤਾਈਂ ਜਾਂਦੀ, ਵੇਖਿਓ।
ਤੂੰ ਉਹ ਆ ਨਾ ਏਲੀਅਨ।
ਹਾਂ, ਵੇਖੋ ਤਾਂ ਸਹੀ। ਆਹ ਵੇਖੋ।
ਆਹੋ ਵੇਖਣ ਡਈ ਆ, ਤੂੰ ਗੈਸ ਨਾ ਬੰਦ ਕਰਦੀ ਮੇਰਾ ਥੱਲੇ ਜਾ, ਤੂੰ ਠਰ ਜਾਣਾ ਹੀ ਨਾਲਾ। ਇਸ ਟਾਈਮ ਹੋ ਗਿਆ ਸ਼ਾਮ ਦਾ ਪੂਰੇ ਸਾਢੇ ਤਿੰਨ ਵਜੇ ਦਾ ਤੇ ਆਪਾਂ ਸਾਰਾ ਦਿਨ ਅੱਜ ਬਾਹਰ ਬੈਠੇ ਰਹੇ। ਪ੍ਰਭ ਹੁਣੀ ਉਡਾਉਂਦੇ ਸੀਗੇ ਗੁੱਡੇ। ਅੱਜ ਬੱਚਿਆਂ ਨੂੰ ਹੈਗੀ ਛੁੱਟੀ ਤੇ ਬਸ ਹੁਣ ਬੱਚਿਆਂ ਦਾ ਇਹੋ ਹੀ ਕੰਮ ਹੋਇਆ ਕਰਨਾ ਕਿਉਂਕਿ ਛੁੱਟੀਆਂ ਪੈ ਗਈਆਂ ਵਾ। ਬਸ ਇਹ ਪਈਆਂ ਨਹੀਂ, ਮਤਲਬ ਕਿ ਅੱਜ ਸੈਚਰਡੇ ਆ, ਫਿਰ ਸੰਡੇ ਆ, ਫਿਰ ਮੰਡੇ ਤੇ ਟਿਊਜ਼ਡੇ ਦੋ ਦਿਨ ਜਾਣਾ ਤੇ ਫਿਰ ਬੁੱਧਵਾਰ ਤੋਂ ਫਿਰ ਛੁੱਟੀਆਂ ਹੋ ਜਾਣੀਆਂ ਤੇ ਫਿਰ ਬੱਚਿਆਂ ਨੇ ਫ੍ਰੀ ਹੋ ਜਾਣਾ। ਇੱਕ ਮਿੰਟ। ਤੇ ਛੁੱਟੀਆਂ ਹੋਣ ਦਾ ਕਰਕੇ ਫਿਰ ਬੱਚਿਆਂ ਨੇ ਬਸ ਸਾਰਾ ਦਿਨ ਇਧਰੋਂ ਉਤਰੇ ਉਧਰ ਕੋਠਿਆਂ ਤੇ, ਇਧਰੋਂ ਉਤਰੇ। ਹੁਣ ਬਸ ਬੱਚਿਆਂ ਦਾ ਇਹੋ ਕੰਮ ਆ, ਪਤੰਗਾਂ ਉਡਾਉਣ ਦਾ ਕੰਮ ਜਿਹੜਾ ਗੁੱਡੀਆਂ, ਪੰਜਾਬ 'ਚ ਇੱਧਰ ਸਾਡੇ ਗੁੱਡੀਆਂ ਕਹਿੰਦੇ ਪਤੰਗਾਂ ਨੂੰ ਤੇ ਵੈਸੇ ਕਈਆਂ ਥਾਵਾਂ ਤੇ ਪਤੰਗਾਂ ਕਹਿੰਦੇ ਆ। ਤੇ ਕਾਈਟ ਫਲਾਈ ਕਰਨਾ, ਕਈ ਜਗ੍ਹਾ ਤੇ ਕਾਈਟ ਫਲਾਈ ਕਰਨਾ ਕਹਿੰਦੇ ਆ। ਤੇ ਹੁਣ ਪਤਾ ਤੁਹਾਨੂੰ ਵੀ ਲੋਹੜੀ ਆਉਣ ਵਾਲੀ ਆ, ਬਸ ਇੱਕ ਮਹੀਨਾ ਰਹਿ ਗਿਆ ਲੋਹੜੀ ਆਉਣ ਦੇ ਵਿੱਚ। ਤੇ ਹੁਣ ਬੱਚਿਆਂ ਨੂੰ ਬਸ ਇੱਕ ਮਹੀਨਾ ਵੀ ਕਿੱਥੇ, ਪੱਚੀ ਕੁ ਦਿਨ ਰਹਿ ਗਏ ਆ ਲੋਹੜੀ ਆਉਣ ਦੇ ਵਿੱਚ, ਪੱਚੀ ਤੋਂ ਵੀ ਘੱਟ ਹੀ ਲਾ ਲਓ ਕਿ ਅੱਜ ਹੈਗੀ ਆ ਵੀਹ ਤਰੀਕ ਤੇ ਤੇ ਤੇਰਾਂ ਤਰੀਕ ਨੂੰ ਲੋਹੜੀ ਹੁੰਦੀ ਆ, ਤੇ ਮਤਲਬ ਕਿ ਦਸ ਤੇ ਦਸ ਵੀਹ ਤੇ ਤਿੰਨ ਤੇਈ ਕੁ ਦਿਨ ਰਹਿ ਗਏ ਆ। ਤੇ ਹੁਣ ਬਸ ਬੱਚਿਆਂ ਦਾ ਇਹੋ ਕੰਮ ਹੋਣਾ ਵੀ ਇੱਧਰੋਂ ਉੱਤੇ ਹੁਣ ਇੱਕ ਫ੍ਰੀ ਆ, ਬੱਚਿਆਂ ਦੇ ਐਗਜ਼ਾਮ ਨਹੀਂ ਆ, ਛੁੱਟੀਆਂ ਹੋ ਜਾਣੀਆਂ ਵਾ। ਤੇ ਠੰਡ ਦਾ ਕਰਕੇ ਛੁੱਟੀਆਂ ਹੋਰ ਹੋ ਇੱਦਾਂ ਵੱਧਦੀਆਂ ਰਹਿੰਦੀਆਂ ਹੁੰਦੀਆਂ, ਜੇ ਮਤਲਬ ਕਿ ਧੁੰਦਾਂ ਪੈਣ ਲੱਗ ਪਈਆਂ, ਫਿਰ ਧੁੰਦਾਂ ਪੈਣ ਦਾ ਕਰਕੇ ਪਹਿਲਾਂ ਅੱਠ ਛੁੱਟੀਆਂ ਤੇ ਹੁੰਦੀਆਂ ਹੀ ਹੁੰਦੀਆਂ ਬੱਚਿਆਂ ਨੂੰ, ਤੇ ਅੱਠ ਛੁੱਟੀਆਂ ਹੋਣ ਦੇ ਨਾਲ ਨਾਲ ਫਿਰ ਬੱਚਿਆਂ ਦੀਆਂ ਛੁੱਟੀਆਂ ਜਿਹੜੀਆਂ ਵਾ ਉਹ ਵੱਧਦੀਆਂ ਰਹਿੰਦੀਆਂ ਵਾ। ਜੇ ਮਤਲਬ ਕਿ ਠੰਡ ਪੈਣ ਲੱਗ ਗਈ, ਜੇ ਧੁੰਦਾਂ ਜ਼ਿਆਦੀਆਂ ਪੈਣ ਲੱਗ ਜਾਣ, ਤੇ ਫਿਰ ਬੱਚਿਆਂ ਦੀਆਂ ਛੁੱਟੀਆਂ ਨਾ ਅੱਠ ਦੀਆਂ ਪੰਦਰਾਂ ਛੁੱਟੀਆਂ ਹੋ ਜਾਂਦੀਆਂ ਹੁੰਦੀਆਂ। ਹੌਲੀ ਹੌਲੀ ਜਿਹੜਾ ਨਾ ਛੁੱਟੀਆਂ ਵੱਧਦੀਆਂ ਰਹਿੰਦੀਆਂ ਤੇ ਉਹਨਾਂ ਦੇ ਵਿੱਚ ਬੱਚਿਆਂ ਨੂੰ ਹੋਰ ਮੌਜਾਂ ਲੱਗ ਜਾਂਦੀਆਂ ਵਾ ਤੇ ਪਤੰਗਾਂ ਪਤੰਗਾਂ ਹੋਰ ਮਜ਼ੇ ਨਾਲ ਉਡਾ ਲੈਂਦੇ ਆ। ਤੇ ਹੁਣ ਵੈਸੇ ਵੀ ਤੁਹਾਨੂੰ ਪਤਾ ਕਿ ਸਰਦੀਆਂ ਦੇ ਦਿਨ ਆ, ਤੇ ਕਦੀ ਧੁੱਪ ਸੇਕਣ ਨੂੰ ਕੋਠੇ ਤੇ ਚੜ੍ਹ ਜਾਓ, ਕਦੀ ਥੱਲੇ ਬਹਿ ਜਾਓ, ਕਦੀ ਹੁਣ ਮੈਂ ਹੁਣੇ ਬਾਹਰ ਸਾਡੇ ਗੁਆਂਢੀ ਸਾਹਮਣੇ ਘਰ ਵਾਲੇ ਉਹਨਾਂ ਦੇ ਘਰੋਂ ਬੈਠੇ ਆਂ, ਵਾਹਵਾ ਟਾਈਮ ਅਸੀਂ ਉੱਥੇ ਗੱਲਾਂ ਬਾਤਾਂ ਕਰਦੀਆਂ ਰਹੀਆਂ, ਬੈਠੀਆਂ। ਮੈਂ ਇੱਥੇ ਮੈਂ ਇਕੱਲੀ ਬੈਠੀ ਹਾਂ ਕਿਉਂਕਿ ਜਗਰੂਪ ਨਹੀਂ ਘਰ ਹੈਗੇ। ਜਗਰੂਪ ਘਰ ਹੋਣ ਤੇ ਵਾਹਵਾ ਰੌਣਕ ਲੱਗੀ ਰਹਿੰਦੀ ਆ, ਘਰ ਵਾਲਾ ਘਰ ਹੋਏ ਤੇ ਤੇ ਇਕੱਲੇ ਹੋਈਏ ਤੇ ਫਿਰ ਤੁਹਾਨੂੰ ਪਤਾ ਸਾਰਾ ਦਿਨ ਬਸ ਐਦਾਂ ਬੋਰ ਜਿਹੇ ਹੁੰਦੇ ਰਹੀਦਾ। ਤੇ ਅੱਜ ਮੈਂ ਨਾ ਸੂਟ ਦੀ ਕਟਿੰਗ ਕਰਨੀ ਸੀਗੀ ਤੇ ਮੈਂ ਸੂਟ ਹੀ ਦੀ ਕੱਟ ਕੀਤਾ, ਤੇ ਆ ਮੈਂ ਸੂਟ ਲੈ ਕੇ ਆਈ ਹਾਂ। ਜਦੋਂ ਮੈਂ ਸਟਿਚ ਕਰੂੰਗੀ ਫਿਰ ਤੁਹਾਨੂੰ ਦਿਖਾਉਂਗੀ, ਠੀਕ ਹੈ। ਦੋ ਸੂਟ ਲੈ ਕੇ ਆਈ ਹਾਂ ਤੇ ਇਹ ਆਪਾਂ ਤੁਹਾਨੂੰ ਦਿਖਾਵਾਂਗੇ ਸਟਿਚ ਕਰਕੇ। ਤੇ ਫਿਲਹਾਲ ਮੈਂ ਅੱਜ ਸੂਟ ਕੱਟਣਾ ਸੀ ਤੇ ਮੇਰਾ ਸੂਟ ਕੱਟਣ ਨੂੰ ਵੀ ਬਿਲਕੁਲ ਟਾਈਮ ਨਹੀਂ ਲੱਗਾ, ਬਸ ਇਦਾਂ ਹੀ ਬੋਰ ਬੋਰ ਹੁੰਦੀ ਹਾਂ। ਤੇ ਫਿਰ ਮੈਂ ਉਹਨਾਂ ਘਰੇ ਚਲੇ ਗਈ, ਘੜੀ ਉੱਥੇ ਬਹਿ ਕੇ ਵੀ ਭੈਣਾਂ ਭੈਣਾਂ ਨੇ ਗੱਲਾਂ ਬਾਤਾਂ ਕੀਤੀਆਂ, ਸਹੇਲੀਆਂ ਭੈਣਾਂ ਨੇ, ਤੇ ਕਾਫੀ ਟਾਈਮ ਜਿਹੜਾ ਵਾ ਟਾਈਮ ਪਾਸ ਵਧੀਆ ਹੋ ਗਿਆ। ਤੇ ਸਨੋਈ ਸਾਡੀ ਸਵੇਰ ਦੀ ਇਕੱਲੀ ਘਰੇ ਸੀਗੀ ਅੱਜ ਵੀ। ਤੇ ਉਹ ਨਾ ਮੈਂ ਨਾ ਥੋੜਾ ਜਿਹਾ ਸਮਾਨ ਅੱਜ ਸਾਰੀ ਸਾਫ ਸਫਾਈ ਕਰਕੇ ਤੇ ਝੋਲੇ ਜਿਹੇ ਚ ਪਾ ਕੇ ਰੱਖਿਆ ਵਾ ਕਿ ਜਦੋਂ ਪ੍ਰਭ ਜਾਊਗਾ ਤੇ ਇਹਨੂੰ ਸੁੱਟ ਆਊਗਾ ਤੇ ਬਾਹਰ, ਤੇ ਉਹ ਪ੍ਰਭ ਸ਼ਾਮ ਜਿਹੇ ਨੂੰ ਜਿਹੜਾ ਕੂੜਾ ਸੁੱਟਣ ਵਾਸਤੇ, ਤੇ ਫਿਰ ਉਹਨੂੰ ਮੈਂ ਨਾਲ ਦਊਂਗੀ ਵੀ ਇਹ ਵੀ ਸੁੱਟਿਆ ਫਿਲਹਾਲ। ਤੇ ਉਹ ਵੀ ਹੁੰਦਾ ਪਤੰਗਾਂ ਉਡਾਉਣ, ਤੇ ਜਦੋਂ ਆਊਗਾ ਨੀਚੇ ਤੇ ਫਿਰ ਉਹਨੂੰ ਕਹਿੰਦੇ ਆ। ਤੇ ਅੱਜ ਆਪਾਂ ਬਣਾਏ ਲੂਣ ਵਾਲੇ ਚੌਲ, ਇੰਨੇ ਟੇਸਟੀ, ਇੰਨੇ ਟੇਸਟੀ, ਬੜਾ ਹੀ ਮਜ਼ਾ ਆਇਆ ਖਾ ਕੇ। ਇੰਨਾ ਢਿੱਡ ਆਫਰਿਆ, ਉੱਪਰੋਂ ਪੀਤਾ ਪਾਣੀ ਰੱਜ ਕੇ, ਤੇ ਹੁਣ ਨਾ ਪੂਰਾ ਢਿੱਡ ਜਿਹੜਾ ਉਹ ਆਫਰਿਆ ਪਿਆ। ਤੇ ਜ਼ਿਆਦਾ ਖਾ ਲਏ ਸਵਾਦਾਂ ਸਵਾਦਾਂ ਦੇ ਵਿੱਚ, ਕਹਿੰਦੇ ਹੁੰਦੇ ਨਾ ਸਵਾਦਾਂ ਸਵਾਦਾਂ ਜ਼ਿਆਦਾ ਚੀਜ਼ ਨਹੀਂ ਖਾਂਦੇ। ਗੁਆਂਢੀਆਂ ਘਰ ਗਈ, ਚਾਹ ਪੀਤੀ ਤੇ ਉਹਨਾਂ ਨੇ ਚਾਹ ਦੇ ਨਾਲ ਰੱਖਿਆ ਕੁਝ ਖਾਣ ਵਾਸਤੇ, ਉਹਨਾਂ ਨੇ ਵੀ ਵੇਸਣ ਬਣਾਇਆ ਸੀਗਾ। ਤੇ ਮੈਂ ਕਿਹਾ ਨਾ, ਮੈਂ ਨਹੀਂ ਖਾਣਾ ਵੇਸਣ ਵੂਸਣ, ਮੈਂ ਬਸ ਚਾਹ ਹੀ ਪੀਣੀ ਆ, ਚਾਹ ਪੀ ਲੈਂਦੇ ਸਾਡੇ ਘਰ ਜੇ ਤੁਸੀਂ ਆਉਂਦੇ ਜੇ, ਤੇ ਆਹ ਨਹੀਂ ਖਾਣਾ, ਲੈ ਜਾਓ। ਤੇ ਉਹਦਾ ਘਰੋਂ ਉੱਦਾਂ ਹੀ ਚਾਹ ਪੀ ਗਏ, ਕਿਉਂਕਿ ਇੱਦਾਂ ਜਦੋਂ ਜ਼ਿਆਦਾ ਤੇ ਜ਼ਿਆਦਾ ਖਾਈ ਜਾਈਏ ਨਾ ਤੇ ਫਿਰ ਢਿੱਡ ਆਫਰ। ਇੱਕ ਨਾ ਦਿਨ ਹੋ ਗਏ ਛੋਟੇ, ਤੇ ਚੀਜ਼ ਜਿੰਨੀ ਵੀ ਖਾਈਏ ਨਾ ਤੇ ਦਿਨ ਜਲਦੀ ਜਲਦੀ ਮੁੱਕਦਾ ਜਾਂਦਾ ਵਾ। ਤੇ ਉਹ ਮਤਲਬ ਕਿ ਪਤਾ ਨਹੀਂ ਕਿਵੇਂ ਦਾ ਸਿਸਟਮ ਜਿਹਾ ਵਾ, ਸਿਸਟਮ ਹੀ ਨਹੀਂ ਸੈੱਟ ਆਉਂਦਾ। ਪਹਿਲਾਂ ਅੱਠ ਕੁ ਵਜੇ ਚਾਹ ਪੀਦੀ ਆ, ਫਿਰ ਬਾਰਾਂ ਵੱਜ ਜਾਂਦੇ ਰੋਟੀ ਖਾਂਦਿਆਂ ਨੂੰ, ਫਿਰ ਰੋਟੀ ਖਾਈਦੀ ਤੇ ਫਿਰ ਸ਼ਾਮ ਦੇ ਟਾਈਮ ਨੂੰ ਫਿਰ ਆਖੀਦਾ ਕਿ ਹੁਣ ਹਨਾ ਕਿ ਰੋਟੀ ਰਾਟੀ ਨਾ ਹੀ ਖਾਈਏ ਤੇ ਚੰਗਾ ਵਾ, ਤੇ ਫਿਰ ਉਹ ਕਰ ਲਈਦਾ ਵਾ ਗੁਜ਼ਾਰਾ ਸ਼ਵਾਰਾ। ਮੈਂ ਮੈਨੂੰ ਤਾਂ ਨਹੀਂ, ਮੈਂ ਤਾਂ ਨਹੀਂ ਰੋਟੀ ਖਾਂਦੀ ਤੇ ਰਾਤ ਨੂੰ, ਤੇ ਪ੍ਰਭ ਖਾ ਲੈਂਦਾ ਵਾ ਤੇ ਜਗਰੂਪ ਖਾ ਲੈਂਦੇ। ਜਗਰੂਪ ਚ ਉਹਨਾਂ ਨੂੰ ਪਤਾ ਕੱਲ੍ਹ ਦੇ ਉੱਥੇ ਗਏ ਆ। ਤੇ ਚਲੋ ਗਾਇਸ, ਹੁਣ ਆਪਾਂ ਮਿਲਦੇ ਹਾਂ ਥੋੜੀ ਦੇਰ ਬਾਅਦ, ਮੈਂ ਸਿਰ ਸੁਰ ਵਾਲਾ। ਲੋ ਗਾਇਸ, ਟਾਈਮ ਹੋ ਗਿਆ ਸ਼ਾਮ ਦਾ ਸਾਢੇ ਕੁ ਛੇ ਵਜੇ ਦਾ, ਤੇ ਪ੍ਰਭ ਨਾ ਸਵੇਰ ਦਾ ਹੀ ਅੱਜ ਗੁੱਡੀਆਂ ਦੇ ਦਿਵਾਲੇ ਆ। ਜਦੋਂ ਹੁੰਦਾ ਸੀ ਸਕੂਲ ਨੂੰ ਫਿਰ ਅੱਜ ਛੁੱਟੀ ਹੈ ਬਸ, ਹੁਣ ਜਵਾਕਾਂ ਦਾ ਬਸ ਇਹੋ ਕੰਮ ਹੀ ਰਿਹਾ ਕਰਨਾ ਵਾ।
ਸੁਣੋਈ ਨਾ ਅੱਜ ਸਵੇਰ ਦੀ ਵਿਚਾਰੀ ਏਦਾਂ।
ਹੁਣ ਛੁੱਟੀਆਂ ਹੋ ਗਈਆਂ ਨਾ ਤੇ ਇਹਨਾਂ ਨੇ ਬਸ ਗੁੱਡੀਆਂ ਦੇ ਹੀ ਰਿਹਾ ਕਰਨਾ। ਮੈਨੂੰ ਲੱਗਦਾ ਵੀ ਇੱਕੋ ਮੰਗਲਵਾਰ ਹੀ ਸਕੂਲ ਜਾਣਾ ਤੁਸੀਂ ਹੁਣ।
ਕਿਹੜਾ ਮੰਗਲਵਾਰ?
ਆਹੀ ਇਸ ਮੰਗਲਵਾਰ, ਇਹ ਸੋਮਵਾਰ ਸੱਚ, ਸੋਮਵਾਰ ਸੋਮਵਾਰ ਹੀ ਸਕੂਲ ਜਾਣਾ ਤੇ ਮੰਗਲਵਾਰ ਤੋਂ ਛੁੱਟੀਆਂ ਮੈਨੂੰ ਲੱਗਦਾ ਤੁਹਾਨੂੰ ਪੈ ਜਾਣੀਆਂ।
ਪਰਸੋਂ ਸਕੂਲ ਜਾਣਾ। ਸੋਮਵਾਰ ਕੀ ਕਰਨ ਜਾਣਾ?
ਬੁੱਧਵਾਰ ਤੇ ਕ੍ਰਿਸਮਸ ਆ।
ਤੇ ਸੋਮਵਾਰ ਉਹ ਇੰਦਰਜੀਤ ਮਾਸੀ ਹੋਣਾਂ ਨੂੰ ਸੋਮਵਾਰ ਤੋਂ ਹੀ ਪੈ ਗਈਆਂ ਹੀ, ਤੇ ਉਹ ਜਿਹੜੀ ਆਂਦੀ ਮੈਨੂੰ ਤੀਹ ਨੂੰ ਪੈਣੀਆਂ, ਮੈਨੂੰ ਇੱਕ ਨੂੰ ਪੈਣੀਆਂ, ਤੇ ਉਹਨਾਂ ਨੂੰ ਸੋਮਵਾਰ ਤੋਂ ਹੀ ਪੈ ਗਈਆਂ ਈ।
ਹੋ ਸਕਦਾ ਉਹਨਾਂ ਨੂੰ ਭਾਵੇਂ ਤੀਹ ਤਾਂ ਤੋਂ ਸਕੂਲ ਲੱਗਣ ਲੱਗ ਪੈਣ।
ਹਾਂ, ਉਹ ਸਹੀ ਗੱਲ। ਨਹੀਂ, ਉਹਨਾਂ ਦੇ ਇੱਕ ਤਰੀਕ ਨੂੰ ਆ- ਇੱਕ ਤਰੀਕ ਨੂੰ ਤਾਂ ਵੈਸੇ ਸਾਰੇ ਬੱਚਿਆਂ ਦੇ ਲੱਗ ਜਾਂਦੇ ਆ, ਤੇ ਪਰ ਜਾਂਦੇ ਤੁਹਾਡੇ ਵਰਗੇ ਦੋ ਤਿੰਨ ਨੂੰ ਹੁੰਦੇ ਆ, ਕਿਉਂਕਿ ਸਾਡੇ ਇੱਥੇ ਮੇਲਾ ਹੁੰਦਾ ਗੁਰਪੁਰੀ ਸਾਹਿਬ। ਇੱਥੇ ਸਾਡੇ ਮਤਲਬ ਕਿ ਇਲਾਕੇ ਦੇ ਜਿਹੜੇ ਗੁ- ਬਾਬਾ ਜੀ ਆ, ਬਾਬਾ ਤਾਰਾ ਸਿੰਘ ਜੀ, ਬਹੁਤ ਸਾਰੇ ਜਿਹੜੇ ਲਾਗੇ ਬੰਨੇ ਦੇ ਆਪਣੇ ਵਲੌਗ ਵੇਖਦੇ ਆ, ਉਹਨਾਂ ਨੂੰ ਪਤਾ ਹੋਣਾ ਵਾ ਵੀ ਬਾਬਾ ਜੀ ਦੀ ਬਰਸ਼ੀ ਹੁੰਦੀ ਤੇ ਉਹਦਾ ਕਰਕੇ ਉਹ ਮੇਲੇ ਹੁੰਦਾ ਵਾ ਇਕੱਤੀ ਦਸੰਬਰ, ਇੱਕ ਜਨਵਰੀ ਹਨਾ, ਤੇ ਇੱਕ ਤੇ ਦੋ ਜਨਵਰੀ ਨੂੰ।
ਹੂੰ।
ਤੇ ਉਹ ਮੇਲਾ ਸਾਡਾ ਇਕੱਤੀ ਦਸੰਬਰ ਨੂੰ, ਇੱਕ ਜਨਵਰੀ ਤੇ ਇੱਕ ਦੋ ਜਨਵਰੀ, ਇੱਕ ਦੋ ਜਨਵਰੀ ਨੂੰ।
ਕੱਤੀਆਂ ਸ਼ੁਰੀ। ਦੋ ਜਣ।
ਦੋ ਜਨਵਰੀ ਨੂੰ ਬਾਬੇ ਵਿਆਹ ਕਰਦੇ ਹੁੰਦੇ ਤੇ ਇੱਕ ਨੂੰ ਬਰਸ਼ੀ ਹੁੰਦੀ ਆ ਤੇ ਇਕੱਤੀ ਨੂੰ ਵੀ ਬਰਸ਼ੀ ਹੁੰਦੀ ਆ।
ਮਹਾ ਕੱਤੀ ਤੋਂ ਬਾਅਦ ਬੱਤੀ ਕਿੱਥੇ?
ਬੱਤੀ ਕਿੱਧਰ ਚਲੀ ਗਈ ਸੀ?
ਮੈਂ ਲੱਭਣ ਦਿਆ ਮੈਂ ਤਾਈਓ।
ਇਕੱਤੀ ਦਸੰਬਰ ਤੋਂ ਬਾਅਦ ਇੱਕ ਜਨਵਰੀ ਤੇ ਦੋ ਫਰਵਰੀ ਕਿਉਂ ਨਹੀਂ ਆਈ? ਇਹ ਵੀ ਹਨਾ ਭੁਲੇਖਾ ਜਿਹਾ ਪਿਆ ਸੀ ਨਾ ਹਨਾ।
ਹੂੰ।
ਤੇ ਇਸ ਕਰਕੇ ਫਿਰ ਉਹ ਮੇਲੇ ਦਾ ਕਰਕੇ ਬੱਚੇ ਲਗਭਗ ਤਿੰਨ ਤਰੀਕ ਨੂੰ ਸਕੂਲ ਜਾਂਦੇ ਹੁੰਦੇ। ਮੰਮੀ ਬੱਚਿਆਂ ਨੂੰ ਛੁੱਟੀਆਂ ਕਰਦੇ ਹੁੰਦੇ ਆ ਤੀਹ, ਇਕੱਤੀ, ਇੱਕ ਤੇ ਦੋ ਦੀਆਂ, ਨਹੀਂ ਇਕੱਤੀ, ਇੱਕ, ਦੋ ਦੀਆਂ ਚਾਰ ਛੁੱਟੀਆਂ ਕਰਨੀਆਂ ਵਾ। ਤੇ ਹੁਣ ਨਾ ਅੱਜ ਨਾ ਸਵੇਰ ਦੇ ਮੈਂ ਪ੍ਰਭ ਨੂੰ ਅੱਗੇ ਆਖਣ ਡਈ ਆ ਵੀ ਪਾਪਾ ਘਰ ਨਹੀਂ ਆ ਤੇ ਆਪਾਂ ਚਾਹ ਵੀ ਨਹੀਂ ਬਣਾਈ, ਜਿਹੜੀ ਸਵੇਰੇ ਇੱਕ ਵਾਰੀ ਬਣਾ ਕੇ ਪੀ ਲਈ ਉਹ ਪੀ ਲਈ, ਦੁਪਹਿਰੇ ਵੀ ਨਹੀਂ ਹਨਾ ਆਪਾਂ ਚਾਹ ਬਣਾਈ। ਤੇ ਮੈਂ ਦੁਪਹਿਰੇ ਚੌਲ ਬਣਾ ਲਏ, ਮਾਂ ਪੁੱਤਾਂ ਨੇ ਉਹੀ ਖਾ ਲਏ।
ਮੈਂ ਵੀ ਨਹੀਂ ਬਣਾਈ।
ਤੇ ਆਹ ਵੇਲੇ ਬੰਦੇ ਘਰ ਹੋਣ ਤੇ ਫੇਰ ਹੀ ਖਰਚੇ ਹੁੰਦੇ ਆ ਤੇ ਫੇਰ ਹੀ ਕੰਮ ਹੁੰਦੇ ਆ। ਹੁਣ ਅੱਜ ਅਸੀਂ ਕੱਲ ਦੇ ਗੰਦੀ ਗੱਲਾਂ ਕਰਦੇ ਹਨਾ, ਸੋ ਇਹ ਸਿੱਖਿਆ ਨਹੀਂ ਮਿਲਦੀ, ਬੰਦਿਆਂ ਦੇ ਨਾਲ ਹੀ ਘਰਾਂ 'ਚ ਕੰਮ ਹੁੰਦੇ ਤੇ ਖਲਾਰੇ ਹੁੰਦੇ ਆ।
ਬੰਦੇ ਘਰੋਂ ਕੱਢੀ ਛੱਡੋ। ਸਾਨੂੰ ਇਹ ਸਿੱਖਿਆ ਮਿਲਦੀ ਏ ਤੋਂ।
ਉਹ ਆਂਦੇ ਹੁੰਦੇ ਨਾ ਜਿੰਨੇ ਜੀ ਹੋਣਾ ਹੈ, ਹਾਂ ਉਹ ਚੁੱਕਣੇ।
ਤੇ ਉਹ ਅਸੀਂ ਚੁੱਕੀ ਜਾਣੇ, ਚੁੱਕੀ ਜਾਣੇ, ਚੁੱਕੀ ਜਾਣੇ।
ਹੁਣ ਵੇਲਾ ਸਵੇਰ ਕੱਲ ਦਾ ਕੋਈ ਖਲਾਰਾ ਨਹੀਂ, ਤੂੰ ਆਪਦੇ ਕੱਪੜੇ ਪਾ ਕੇ ਸਿਰਫ ਇੱਕ ਤੂੰ ਦੋ ਇੱਕ ਕੱਪੜੇ ਲਾ ਕੇ ਰੱਖੇ ਬਸ, ਉਹ ਮੈਂ ਚੁੱਕੇ ਹੀ, ਬਾਕੀ ਸਾਰਾ ਸ਼ਾਂਤ ਸ਼ਾਂਤ ਜਿਹਾ ਲੱਗਣ ਦਿਆ ਵਾ, ਰੌਣਕਾਂ ਆ ਇਧਰ ਆਉਣੀ ਪ੍ਰਭ ਨੂੰ, ਪ੍ਰਭ ਭੱਜੀ, ਪ੍ਰਭ ਆ ਕਰ ਉਹ ਕਰ, ਤੇ ਆਹ ਪਾਣੀ ਬੜਾ ਮੰਗਦੀ ਮਿੰਟੋ ਮਿੰਟ।
ਘਰ ਵੀ ਸ਼ਾਂਤ ਸ਼ਾਂਤ ਜਿਹਾ। ਨਹੀਂ ਤਾਂ ਇਧਰੋਂ ਆਵਾਜ਼ ਆਉਣੀ, ਉਧਰੋਂ ਆਵਾਜ਼ ਆਉਣੀ। ਪ੍ਰਭ ਪਾਣੀ ਦਾ ਅਗਲਾ ਪਾਣੀ ਬੜਾ।
ਤੇ ਐਦਾਂ ਫਿਰ ਤਾਂ ਉਹੀ ਗੱਲ ਹੁੰਦੀ ਨਾ ਵੀ ਘਰਾਂ 'ਚ ਬੰਦੇ ਇਹ ਟੌਫੀਆਂ ਮੈਨੂੰ ਨਾ ਕਿਸੇ ਬੱਚੇ ਨੇ ਫ- ਉਹਦੀ ਨਾ- ਨਾਨੀ ਆਈ ਤੇ ਉਹਨੇ ਫੜਾਈ ਵੀ ਇਹਨੂੰ ਦੇ ਦਿਓ, ਉਹਦੀ ਕੁੜੀ ਨਹੀਂ ਆਉਂਦੀ ਹੁੰਦੀ ਤੇ ਉਹਨਾਂ ਨੂੰ ਫੜਾ ਤੇ ਉਹਨਾਂ ਦੀ ਨਾਨੀ ਫੜਾ ਕੇ ਗਈ, ਆਂਦੀ ਜਦੋਂ ਰੋਈ ਰਾਈ ਇਹਨੂੰ ਦੇ ਦਿਓ।
ਮੈਂ ਕਿਹਾ ਕੋਈ ਦਵਾਈ ਪਈ ਹੋਵੇ। ਨਹੀਂ ਆਉਂਦੀ।
ਤੇ ਹੁਣ ਮੈਂ ਪ੍ਰਭ ਨੂੰ ਜਿਹੜੇ ਆਪਾਂ ਖਾਲਾ ਖਾਲਾ ਨੂੰ ਕੋਈ ਨਹੀਂ, ਹੁਣ ਉਹ ਆਉਣੀ ਨਹੀਂ ਦਈ।
ਮੈਂ ਪਾ ਲਈਆਂ ਜੇਬ ਚ, ਦੇ ਦਿਓ।
ਤੇ ਤੇ ਹੁਣ ਆਪਾਂ ਦੋ ਕੁ ਬਰਤਨ ਆ ਮੇਰੇ, ਉਹ ਸਾਫ਼ ਕਰਾਵਾਂ। ਪ੍ਰਭ ਖਾਣ ਲੱਗਾ ਰੋਟੀ, ਤੇ ਪ੍ਰਭ ਰੋਟੀ ਖਾ ਲਏ।
ਟੌਫੀ।
ਤੇ ਉਹ ਕਹਿੰਦੇ ਹੁੰਦੇ ਨਾ ਘਰੇ ਚ ਘਰ ਚ ਉਧਰ ਕਿਉਂ ਸੁੱਟਦੇ ਆ, ਥੱਪੜ ਖਾਏਗਾ।
ਘਰ ਚ ਰੌਣਕ ਜੀ ਇਹਨਾਂ ਨੇ ਖਿਲਾਰੇ ਹੁੰਦੇ।
ਜੀਆਂ ਨਾਲ ਹੀ ਰੌਣਕਾਂ ਹੁੰਦੀਆਂ ਵਾ ਤੇ ਜੀਆਂ ਨਾਲ ਹੀ ਖਲਾਰ। ਆਹ ਵੇਲੋ, ਆਹ ਵੇਲੋ ਕਿੱਥੇ ਨੇ ਗੈਸ ਦੇ ਉੱਪਰ ਟੌਫੀ ਦਾ ਰੈਪਰ ਸੁੱਟ ਕੇ ਤਾਂ ਜੀਆਂ ਨਾਲ ਹੀ ਖਲਾਰੇ ਹੁੰਦੇ ਆ। ਤੇ ਜੀ ਆਪ ਮੈਂ ਇਕੱਲੀ ਤੜੀ ਆ ਘਰੇ ਤੇ ਤੂੰ ਕਦੀ ਕਿਤੇ ਗੁੱਡੇ ਡਾਉਣ ਨਿਕਲ ਜਾਣਾ, ਕਦੀ ਕਿਤੇ ਨਿਕਲ ਜਾਣਾ ਹੈ। ਮੇਰਾ ਜੀ ਕਿੱਦਾਂ ਲੱਗੇ ਇਕੱਲੀ ਦਾ?
ਦੱਸ ਕਾਕੇ ਬੇਕਰ ਖਾਈ ਜਾਂਦਾ ਹੁਣ। ਤੇ ਉਹ ਆਏ ਉੱਥੇ ਸੋਹਣੀ ਦੀਦੀ ਹੋਣੀ ਉੱਥੇ ਅੰਮ੍ਰਿਤਸਰ।
ਹੂੰ।
ਨੂਰ ਦਾ ਫੋਨ ਆਇਆ ਸੀ ਹੁਣੇ, ਆਂਦੀ ਮਾਮਾ ਕਿੱਥੇ ਆ ਪ੍ਰਭ, ਮਾਮਾ ਕਿੱਥੇ ਆ? ਮੈਂ ਕਿਹਾ ਹੈ ਉਹਨਾਂ ਨੇ ਕੱਲ ਆਉਣਾ ਇੱਥੇ।
ਕੱਲ ਨੂੰ ਜਾਣਾ ਮੈਂ? ਜਾਵਾਂ ਮੈਂ ਕੱਲ ਨੂੰ? ਕਿਤੇ ਕਿਹਨਾਂ?
ਆ ਇੱਥੇ ਆਉਣਾ ਉਹਨਾਂ ਨੇ, ਆਂਟੀ ਹੈਪੀ ਉਹਨਾਂ ਨੇ ਬਿਸਤਰੇ ਕੱਢਣ ਆਉਣਾ, ਤਾਂ ਕਰਕੇ। ਤੇ ਹੁਣ ਮੈਂ ਥੋੜੇ ਜਿਹੇ ਬਰਤਨ ਸਾਫ਼ ਕਰ ਲਾਂ ਤੇ ਫਿਰ ਆਪਾਂ ਕੱਲ ਨੂੰ ਮਿਲਾਂਗੇ ਤੁਹਾਨੂੰ ਨਵੀਂ ਵੀਡੀਓ ਦੇ ਨਾਲ। ਅੱਜ ਤੇ ਸਾਰੀ ਦਿਹਾੜੀ ਸਾਡਾ ਇਹਦਾ ਬੋਰਿੰਗ ਹੀ ਗਿਆ, ਕਿਉਂਕਿ ਘਰੇ ਅਸੀਂ ਇਕੱਲੇ ਹੀ ਹਾਂ। ਤੇ ਪਹਿਲਾਂ ਮੈਂ ਘਰੇ ਬੈਠੀ ਰਹੀ ਥੋੜਾ ਟਾਈਮ, ਫਿਰ ਮੈਂ ਗਵਾਂਢੀਆਂ ਘਰੇ ਚਲੇ ਗਈ। ਬਸ ਉੱਥੇ ਇਹ ਗੁੱਡੇ ਉਡਾਉਂਦਾ ਸੀ ਉਹਨਾਂ ਦੇ ਘਰੇ ਤੇ ਅਸੀਂ ਉੱਧਰ ਗੱਲਾਂ ਬਾਤਾਂ ਕਰਦੀਆਂ ਰਹੀਆਂ ਤੇ ਫਿਰ ਆ ਗਈਆਂ ਤੇ ਜੀ ਜਿਹਾ ਲੱਗਣ ਨਹੀਂ ਦਿਆ। ਹੁਣ ਪ੍ਰਭ ਲੈ ਕੇ ਆਇਆ ਮੂੰਗਫਲੀ ਤੇ ਪਕਾਵਾਂਗੇ ਮੂੰਗਫਲੀ, ਹਨਾ। ਤੇ ਮੈਂ ਜਲਦੀ ਜਲਦੀ ਦੋ ਭਾਂਡੇ ਮਾਂਜਾਂ ਤੇ ਤੂੰ ਖਾ ਰੋਟੀ।